ਜਿਹੜਾ ਸੋਚ ਕਰਕੇ ਨੀਚ ਹੈ, ਜਿਹੜਾ ਵੱਡੀ ਕੁਰਸੀ ਤੇ ਬਹਿ ਕੇ ਰ- ਰਿਸ਼ਵਤ ਮੰਗਦਾ ਹੈ, ਚਾਰ ਚਾਰ ਲੱਖ, ਪੰਜ ਪੰਜ ਲੱਖ ਤਨਖਾਹ ਲੈਣ ਵਾਲਾ ਜਿਹੜਾ ਪੰਜ ਹਜ਼ਾਰ ਦੇ ਰਿਸ਼ਵਤ ਤੇ ਡਿੱਗ ਪੈਂਦਾ, ਚਿੱਕੜ ਤੇ ਡਿੱਗ ਪੈਂਦਾ, ਉਹ ਐਜੂਕੇਟਡ ਹੈ? ਉਹਦੇ ਅਨਪੜ੍ਹ ਬੰਦੇ ਨਾਲੋਂ ਵੀ ਗਿਆ। ਜਿਹੜਾ ਪੜ੍ਹਿਆ ਲਿਖਿਆ ਹੁੰਦਾ ਉਹ ਹਰਾਮ ਦੀ ਕਮਾਈ ਥੋੜ੍ਹਾ ਖਾਂਦਾ ਜਾਂ ਕਰਦਾ। ਉਹ ਤੇ ਉਹ ਤੇ ਉਹਨੂੰ ਉਹਦੇ ਵਿੱਚ ਹੀ ਸਬਰ ਆਉਂਦਾ। ਜੇ ਜੇ ਉਹਨੂੰ ਲੱਖਾਂ ਵਿੱਚ ਸਬਰ ਨਾ ਹੋਇਆ ਤੇ ਗਰੀਬ ਦੇ ਪੰਜ ਹਜ਼ਾਰ, ਪੰਜ ਸੌ, ਹਜ਼ਾਰ ਦੇ ਵਿੱਚ ਉਹਨੂੰ ਸਬਰ ਆ ਜਾਣਾ ਜਾਂ ਬਰਕਤਾਂ ਮਿਲ ਜਾਣੀਆਂ ਨੇ। ਮੈਂ ਬੇਨਤੀ ਕਰ ਰਿਹਾ, ਵਡਿਆਈ ਦੀ ਗੱਲ ਕੀਤੀ ਹੈ ਗੁਰੂ ਸਾਹਿਬ ਨੇ, ਵਡਿਆਈ ਰੱਬ ਦੇਵੇ, ਆਪਾਂ ਕਿਸੇ ਕੋਲੋਂ ਵਡਿਆਈ ਨਹੀਂ ਲੈਣੀ, ਆਸ ਹੀ ਨਹੀਂ ਰੱਖਣੀ, ਨਹੀਂ ਤੇ ਨਾ ਸਹੀ। ਮੈਂ ਬੇਨਤੀ ਕਰ ਰਿਹਾ ਸੀ, ਲੋਕਾਂ ਨੂੰ ਵਡਿਆਈ ਨਾ ਮਿਲੇ, ਦੁਨੀਆ ਨਾਰਾਜ਼ ਹੋ ਜਾਂਦੀ ਹੈ। ਮਹਾਰਾਜ ਕਹਿੰਦੇ, ਲੋਕਣ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਇਹਨੂੰ ਜਾਲ ਦੇ। ਮਹਾਰਾਜ ਕਹਿੰਦੇ ਸਾੜ ਦੇ। ਆਸ ਹੀ ਨਾ ਰੱਖੋ ਵੀ ਮੈਂ ਉਹਦੇ ਕੋਲੋਂ ਰਿਸਪੈਕਟ ਲੈਣੀ ਹੈ, ਇੱਜ਼ਤ ਲੈਣੀ ਹੈ। ਜਿੰਨੀ ਅਸੀਂ ਡਿਜ਼ਰਵ ਕਰਦੇ ਹਾਂ, ਜੇ ਓਨੀ ਨਾ ਮਿਲੇ।